ਅਰੋੜਾ ਸਾਹਿਬ, ਕਾਂਗਰਸ 'ਚ ਘਰ ਵਾਪਸੀ ਹੋਈ ਹੈ, ਕੀ ਖਾਸ ਕਾਰਨ ਹੈ?
ਸਰ, ਬੜੀ ਖੁਸ਼ੀ ਹੋ ਰਹੀ ਹੈ ਆਪਣੇ ਘਰ ਆ ਕੇ। ਤੇ ਸਭ ਤੋਂ ਪਹਿਲਾਂ ਮੇਰੀ ਬੜੀ ਵੱਡੀ ਭੁੱਲ ਸੀ, ਮੈਂ ਸਾਰੇ ਪੰਜਾਬੀਆਂ ਤੋਂ ਇਸ ਗੱਲ ਦੀ ਮਾਫੀ ਮੰਗਦਾ।
ਸਵਾਲ ਤਾਂ ਇਹ ਵੀ ਉੱਠੇ ਕਿ ਜਿਹੜੇ ਉਹ ਇਧਰੋਂ ਉਧਰ ਚਲੇ ਗਏ, ਇਹ ਮੂਹਰਲੀਆਂ ਕਤਾਰਾਂ ਨਹੀਂ ਮਿਲੀਆਂ ਉਧਰ ਜਾਣ ਕਰਕੇ ਤਾਂ ਵਾਪਸ ਆ ਰਹੇ।
ਮੈਂ ਕਦੀ ਅਹੁਦਾ ਨਹੀਂ ਮੰਗਿਆ, ਨਾ ਮੈਂ ਇੱਥੋਂ ਮੰਗਣਾ। ਤੁਸੀਂ ਜ਼ਿੰਮੇਵਾਰੀ ਦੀ ਗੱਲ ਕੀਤੀ, ਮੈਂ ਤੇ ਇੱਕ ਵਰਕਰ ਬਣ ਕੇ ਕੰਮ ਕਰਨਾ।
ਹੋਰ ਹੈਗੇ ਨੇ ਲੀਡਰ ਹੁਣ ਜਿਹੜੇ ਉਹ ਭਾਜਪਾ ਦੀ ਨੀਤੀ ਤੰਗ ਆ ਚੁੱਕੇ ਨੇ, ਦੁਬਾਰਾ ਕਾਂਗਰਸ ਘਰ ਵਾਪਸੀ ਕਰਨਾ ਚਾਹੁੰਦੇ?
ਸਰ, ਮੈਂ ਆਪਣੇ ਜਿੱਥੇ ਤੱਕ ਹੁਸ਼ਿਆਰਪੁਰ ਦੀ ਗੱਲ ਕਰਾਂ, ਤੁਹਾਡੇ ਸਪੋਕਸਮੈਨ ਵਾਲੇ ਉੱਥੇ ਹੀ ਹੋਣਗੇ, ਉਹ ਸ਼ਾਮ ਨੂੰ ਦੇਖ ਲੈਣਗੇ ਕਿੱਦਾਂ ਉੱਥੇ ਰੌਣਕ ਹੈ।
1.5 ਸਾਲ ਤੁਸੀਂ ਰਹੇ ਹੋ, 1.5 ਸਾਲ 'ਚ ਕੀ ਅਜਿਹਾ ਵੱਖਰਾ ਨਜ਼ਰ ਆ ਗਿਆ ਕਿ ਤੁਹਾਨੂੰ ਲੱਗਿਆ ਵੀ ਹੁਣ ਕਾਂਗਰਸ 'ਚ ਚਲੇ ਜਾਣਾ ਚਾਹੀਦਾ? ਚੱਬੇਵਾਲ 'ਚ ਜਿਮਨੀ ਚੋਣ ਹੈ, ਮੰਨ ਲਈਏ ਕਿ ਸੁੰਦਰ ਸ਼ਾਮ ਅਰੋੜਾ ਨੂੰ ਕੋਈ ਵੱਡੀ ਜ਼ਿੰਮੇਵਾਰੀ ਉੱਥੋਂ ਮਿਲਣ ਵਾਲੀ ਹੈ? ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਸਾਬਕਾ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਇਸ ਵਕਤ ਕਾਂਗਰਸ ਵਿੱਚ ਦੁਬਾਰਾ ਜਿਹੜਾ ਕਿ ਸ਼ਾਮਲ ਹੋ ਚੁੱਕੇ ਨੇ। ਸੁੰਦਰ ਸ਼ਾਮ ਅਰੋੜਾ ਜੀ ਮੇਰੇ ਨਾਲ ਨੇ। ਅਰੋੜਾ ਸਾਹਿਬ, ਕਾਂਗਰਸ 'ਚ ਘਰ ਵਾਪਸੀ ਹੋਈ ਹੈ, ਕੀ ਖਾਸ ਕਾਰਨ ਹੈ?
ਸਰ, ਬੜੀ ਖੁਸ਼ੀ ਹੋ ਰਹੀ ਹੈ ਆਪਣੇ ਘਰ ਆ ਕੇ। ਤੇ ਸਭ ਤੋਂ ਪਹਿਲਾਂ ਮੇਰੀ ਬੜੀ ਵੱਡੀ ਭੁੱਲ ਸੀ, ਮੈਂ ਸਾਰੇ ਪੰਜਾਬੀਆਂ ਤੋਂ ਇਸ ਗੱਲ ਦੀ ਮਾਫੀ ਮੰਗਦਾ। ਮੈਂ ਇਹ ਸੋਚ ਕੇ BJP ਜੁਆਇਨ ਕੀਤੀ ਸੀ ਵੀ ਸੈਂਟਰ ਦੇ ਵਿੱਚ BJP ਦੀ ਗਵਰਨਮੈਂਟ ਹੈ ਤੇ ਸ਼ਾਇਦ ਅਸੀਂ ਪੰਜਾਬ ਦਾ ਕੁਝ ਭਲਾ ਕਰ ਸਕੀਏ, ਪੰਜਾਬ ਦੇ ਵਿੱਚ BJP ਨੂੰ ਮਜ਼ਬੂਤ ਕਰਕੇ ਤੇ ਅਸੀਂ ਕੋਈ ਪੰਜਾਬ ਦੇ ਲੋਕਾਂ ਦਾ ਭਲਾ ਕਰ ਸਕੀਏ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਕੋਈ ਭਲਾ ਕਰ ਸਕੀਏ। ਲੇਕਿਨ ਉਹ ਮੇਰੀ ਸੋਚ ਗਲਤ ਨਿਕਲੀ। ਮੈਂ ਆਪਣੇ ਘਰ ਵਾਪਸ ਆਇਆ ਤੇ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ। ਆਪਾਂ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਦੇਖੀਏ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਸ਼੍ਰੀ ਰਾਹੁਲ ਗਾਂਧੀ ਦੀ ਅਗਵਾਈ ਦੇ ਅੰਦਰ ਔਰ ਪੰਜਾਬ ਦੇ ਵਿੱਚ ਬੜਾ ਹੁੰਗਾਰਾ ਮਿਲਿਆ। ਪੰਜਾਬ ਦੇ ਲੋਕ ਜਿਹੜੇ ਨੇ ਉਹ ਅਮਨ ਔਰ ਸ਼ਾਂਤੀ ਔਰ ਆਪਸੀ ਭਾਈਚਾਰਾ ਪਸੰਦ ਕਰਦੇ ਨੇ। ਉਹ ਮੈਂ ਸਮਝਿਆ ਕਿ ਇਹ ਤਾਂ ਚੀਜ਼ਾਂ ਮੇਰੇ ਘਰ 'ਚ ਹੀ ਮੈਨੂੰ ਮਿਲ ਸਕਦੀਆਂ, ਇਸ ਕਰਕੇ ਮੈਂ ਜਿਹੜੀ ਆਪਣੀ ਪਾਰਟੀ ਦੇ ਵਿੱਚ ਆਪਣੀ ਘਰ ਵਾਪਸੀ ਕੀਤੀ।
ਅਰੋੜਾ ਸਾਹਿਬ, ਤਕਰੀਬਨ 2 ਸਾਲ ਤੁਸੀਂ ਰਹੇ ਹੋ, 2 ਸਾਲ ਤੋਂ 1.5 ਸਾਲ ਤੁਸੀਂ ਰਹੇ ਹੋ, 1.5 ਸਾਲ 'ਚ ਕੀ ਅਜਿਹਾ ਵੱਖਰਾ ਨਜ਼ਰ ਆ ਗਿਆ ਕਿ ਤੁਹਾਨੂੰ ਲੱਗਿਆ ਵੀ ਹੁਣ ਕਾਂਗਰਸ 'ਚ ਚਲੇ ਜਾਣਾ ਚਾਹੀਦਾ?
ਸਰ, ਮੈਂ ਤੁਹਾਨੂੰ ਇੱਕੋ ਗੱਲ ਪਹਿਲਾਂ ਹੀ ਦੱਸੀ ਹੈ ਵੀ ਮੈਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਲਈ ਔਰ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਗਿਆ ਸੀ, ਪੰਜਾਬ ਦੀ ਤਰੱਕੀ ਦੇ ਲਈ ਗਿਆ ਸੀ। ਸਿਆਸੀ ਕੋਈ ਵੀ ਜਿਹੜਾ ਬੰਦਾ ਆ ਉਹ ਆਪਣੇ ਪੰਜਾਬ, ਆਪਣੇ ਇਲਾਕੇ ਨਾਲ ਪਿਆਰ ਕਰਦਾ, ਆਪਣੇ ਲੋਕਾਂ ਨਾਲ ਪਿਆਰ ਕਰਦਾ। ਮੈਂ ਉਹਦੇ ਲਈ ਪੰਜਾਬੀਆਂ ਤੋਂ ਮਾਫੀ ਵੀ ਮੰਗਦਾ, ਮੇਰੀ ਸੋਚ ਗਲਤ ਨਿਕਲੀ, ਉਹਦੇ ਲਈ ਮੈਂ ਪੰਜਾਬੀਆਂ ਤੋਂ
ਭਾਜਪਾ ਪੰਜਾਬੀ ਉਸ ਤਰੀਕੇ ਨਾਲ ਨਹੀਂ ਪ੍ਰਸਤ ਨਹੀਂ ਹੈਗੀ ਪੰਜਾਬ।
ਨਹੀਂ, ਮੇਰੀ ਆਪਣੀ ਸੋਚ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ। ਮੈਨੂੰ ਕਿਸੇ ਵੀ BJP ਦੇ ਲੀਡਰ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਇਹ ਮੇਰੇ ਆਪਣੇ ਹੀ ਵਿਚਾਰ ਹੈ, ਮੇਰੀ ਆਪਣੀ ਸੋਚ ਸੀ। ਉਹਦੇ ਲਈ ਮੈਂ ਅੱਜ ਘਰ ਵਾਪਸੀ ਆਇਆ। ਸ਼੍ਰੀ ਰਾਹੁਲ ਗਾਂਧੀ ਦੇ ਨੇਤਰਤਵ ਦੇ ਵਿੱਚ ਅਸੀਂ ਮਿਹਨਤ ਕਰਕੇ, ਕੰਮ ਕਰਕੇ, ਜਿਹੜੀ ਕਿ ਮੈਂ ਦੇਖ ਰਿਹਾ ਸਟੇਟਾਂ ਦੀ, ਪੰਜਾਬਾਂ ਦੇ ਸਾਰੇ ਰਾਜਾਂ ਦੀ ਉਹ ਲੜਾਈ ਲੜ ਰਹੇ ਨੇ ਕਿ ਜਿਹੜੇ ਕਾਨੂੰਨ ਮੁਤਾਬਕ ਮੁੱਢਲੇ ਅਧਿਕਾਰ ਨੇ ਸਟੇਟਾਂ ਨੂੰ ਮਿਲਣੇ ਚਾਹੀਦੇ ਨੇ, ਰਾਹੁਲ ਜੀ ਲੜਾਈ ਲੜ ਰਹੇ ਨੇ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਉਸ ਲੜਾਈ 'ਚ ਸ਼ਾਮਲ ਹੋਵਾਂਗੇ।
ਜੀ। ਹਾਲਾਂਕਿ ਤੁਹਾਡੀ ਗੈਰ ਮੌਜੂਦਗੀ ਦੇ ਕਰਕੇ ਹੁਸ਼ਿਆਰਪੁਰ ਵਾਲਾ ਏਰੀਆ ਬੜਾ ਸੁੰਨਾ ਸੁੰਨਾ ਨਜ਼ਰ ਆ ਰਿਹਾ ਸੀ। ਚੱਬੇਵਾਲ 'ਚ ਜਿਮਨੀ ਚੋਣ ਹੈ, ਮੰਨ ਲਈਏ ਕਿ ਸੁੰਦਰ ਸ਼ਾਮ ਅਰੋੜਾ ਨੂੰ ਕੋਈ ਵੱਡੀ ਜ਼ਿੰਮੇਵਾਰੀ ਉੱਥੋਂ ਮਿਲਣ ਵਾਲੀ ਹੈ?
ਸਰ, ਮੈਂ ਤਾਂ ਇੱਕ ਨਿਮਾਣਾ ਜਿਹਾ ਵਰਕਰ ਹਾਂ। ਮੈਂ ਤਾਂ ਇਹ ਹੀ ਸੋਚਦਾ ਕਿ ਲੋਕਾਂ ਨੇ ਮੈਨੂੰ ਗਲੇ ਲਗਾਇਆ, ਅੱਜ ਹੁਸ਼ਿਆਰਪੁਰ 'ਚ ਢੋਲ ਵੱਜ ਰਹੇ ਆ, ਉਹ ਮੇਰੀ ਵੇਟ ਕਰ ਰਹੇ ਆ।
ਠੀਕ ਹੈ।
ਚਲੋ ਆਪਣੇ ਘਰ ਆਇਆ, ਮੈਂ ਤਾਂ ਇਹੀ ਕਹੂੰਗਾ ਕਿ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਮੈਨੂੰ ਫਿਰ ਗਲੇ ਲਗਾ ਰਹੇ ਆ, ਮੇਰੀ ਇਸ ਤੋਂ ਅੱਛੀ ਕਿਸਮਤ ਹੋਰ ਕੀ ਹੋ ਸਕਦੀ ਹੈ।
ਅਰੋੜਾ ਸਾਹਿਬ, ਪਰ ਸਵਾਲ ਤਾਂ ਇਹ ਵੀ ਉੱਠੇ ਕਿ ਜਿਹੜੇ ਉਹ ਇਧਰੋਂ ਉਧਰ ਚਲੇ ਗਏ, ਇਹ ਮੂਹਰਲੀਆਂ ਕਤਾਰਾਂ ਨਹੀਂ ਮਿਲੀਆਂ ਉਧਰ ਜਾਣ ਕਰਕੇ ਤਾਂ ਵਾਪਸ ਆ ਰਹੇ ਨੇ।
ਮੈਂ ਕਦੀ ਅਹੁਦਾ ਨਹੀਂ ਮੰਗਿਆ, ਨਾ ਮੈਂ ਇੱਥੋਂ ਮੰਗਣਾ। ਤੁਸੀਂ ਜ਼ਿੰਮੇਵਾਰੀ ਦੀ ਗੱਲ ਕੀਤੀ, ਮੈਂ ਤੇ ਇੱਕ ਵਰਕਰ ਬਣ ਕੇ ਕੰਮ ਕਰਨਾ। ਕੋਈ ਅਸੀਂ ਸਾਡੀ ਲੋਕ ਪੰਜਾਬ, ਮੇਰੀ ਸੋਚ ਜਿਹੜੀ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਹੈ, ਕੋਈ ਆਪਣੇ ਅਹੁਦਿਆਂ ਦੀ ਨਹੀਂ ਹੈ।
ਜੀ।
ਕੰਮ ਤਾਂ ਅਸੀਂ ਕਿਤੇ ਰਹਿ ਕੇ ਵੀ ਕਰ ਸਕਦੇ ਹਾਂ।
ਵਾਗਾਂ ਤੁਹਾਡੇ ਨਾਲ ਕੋਈ ਹੋਰ ਵੀ, ਹਾਲਾਂਕਿ ਤੁਹਾਡੇ ਤੋਂ ਪਹਿਲਾਂ ਬਥੇਰੇ ਨੇ ਵਾਗਾਂ ਵਾਪਸ ਮੋੜ ਲਿਆਏ ਨੇ, ਹੋਰ ਹੈਗੇ ਨੇ ਲੀਡਰ ਹੁਣ ਜਿਹੜੇ ਭਾਜਪਾ ਦੀ ਨੀਤੀ ਤੰਗ ਆ ਚੁੱਕੇ ਨੇ, ਦੁਬਾਰਾ ਕਾਂਗਰਸ ਘਰ ਵਾਪਸੀ ਕਰਨਾ ਚਾਹੁੰਦੇ?
ਸਰ, ਮੈਂ ਆਪਣੇ ਜਿੱਥੇ ਤੱਕ ਹੁਸ਼ਿਆਰਪੁਰ ਦੀ ਗੱਲ ਕਰਾਂ, ਤੁਹਾਡੇ ਸਪੋਕਸਮੈਨ ਵਾਲੇ ਉੱਥੇ ਹੀ ਹੋਣਗੇ, ਉਹ ਸ਼ਾਮ ਨੂੰ ਦੇਖ ਲੈਣਗੇ ਕਿੱਦਾਂ ਉੱਥੇ ਰੌਣਕ ਹੈ।
ਜੀ ਜੀ,
ਮੈਨੂੰ ਤਾਂ ਉਹ ਸਪੀਕਰ ਤੇ ਢੋਲ ਵੱਜਦੇ ਸੁਣਾ ਰਹੇ ਨੇ ਹੁਸ਼ਿਆਰਪੁਰ 'ਚ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
Thank you ਜੀ।
ਸੋ ਸੁੰਦਰ ਸ਼ਾਮ ਅਰੋੜਾ ਨੇ ਇਸ ਵਕਤ ਘਰ ਵਾਪਸੀ ਕੀਤੀ ਹੈ ਤੇ ਦੇਖਣਾ ਇਹ ਹੈ ਕਿ ਜਿਮਨੀ ਚੋਣ ਚੱਬੇਵਾਲ ਦੇ ਵਿੱਚ ਆਉਣ ਵਾਲੀ ਹੈ ਤੇ ਉਸ ਤੋਂ ਬਾਅਦ ਹੁਣ ਸਮੀਕਰਨ ਹੈ ਉਹ ਕਿਸ ਪ੍ਰਕਾਰ ਬਦਲਦੇ ਹੋਏ ਨਜ਼ਰ ਆਉਣਗੇ। ਮੈਂ ਸਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਚੰਡੀਗੜ੍ਹ।